ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ। ਪਿਛਲੇ ਰਾਤ ਜਿਹੜੀ ਇੱਕ ਵੀਡੀਓ ਵਾਇਰਲ ਹੋਈ ਸੀਗੀ ਵੀ ਉੱਪਰਲੇ ਪਾਸੇ ਜਿਹੜਾ ਕਹਿ ਲਈਏ ਚੱਕ ਮੀਰਪੁਰ ਦੇ ਲਾਗੇ ਜਿਹੜਾ ਹੈ ਚੰਗਣ ਮਾਜਰਾ ਦਾ ਹੇਠਲਾ ਏਰੀਆ ਆ, ਉੱਥੋਂ ਬਿਆਸ ਦਰਿਆ ਦੇ ਵਿੱਚ ਜਿਹੜਾ ਪਾਣੀ ਦੇ ਵਿੱਚ ਵਾਧਾ ਹੋਇਆ ਤੇ ਉੱਥੋਂ ਜਿਹੜਾ ਟੁੱਟ ਕੇ ਜਿਹੜਾ ਹੈ ਪੰਜਾਬ ਵਾਲੇ ਪਾਸੇ ਨੂੰ ਆ ਗਿਆ। ਤੇ ਉਹ ਕਾਲਾ ਛੋਟਾ ਕੁ ਸੀਗਾ, ਜਿਹਨੂੰ ਰਾਤ ਹੀ ਜਿਹੜਾ ਹੈ ਉੱਥੋਂ ਦੇ ਲੋਕਾਂ ਨੇ ਲੋਕਲ ਜਿਹੜਾ ਕਰਕੇ ਬੰਦ ਕਰ ਦਿੱਤਾ, ਜਾਂ ਉਹ ਕ੍ਰਸ਼ਰ ਵੱਲੋਂ ਜਿੰਨੀ ਕੁ ਉੱਥੇ ਮਾਈਨਿੰਗ ਜਾਂ ਉਹ ਪਟਾਈ ਹੋਈ ਸੀਗੀ, ਉਹੀ ਖੱਡਾ ਉਹਨਾਂ ਕੋਲ ਭਰਿਆ ਤੇ ਪੰਜਾਬ ਵਾਲੇ ਪਾਸੇ ਬਿਲਕੁਲ ਪਾਣੀ ਜਿਹੜਾ ਹੈ ਉੱਥੋਂ ਨਹੀਂ ਵਧਿਆ। ਮੌਜੂਦਾ ਅੱਜ ਦੀ ਜੇ ਗੱਲ ਕਰੀਏ, ਅੱਜ ਸਾਰਾ ਮੰਡ ਵਾਲਾ ਏਰੀਆ ਮੈਂ ਖੁਦ ਘੁੰਮ ਕੇ ਬਕਾਇਦਾ ਦੇਖ ਕੇ ਸਾਰਾ ਦੌਰਾ ਕੀਤਾ ਉਸ ਇਲਾਕੇ ਦਾ, ਕਿਉਂਕਿ 2023 ਦੇ ਹੜ੍ਹਾਂ ਤੋਂ ਬਾਅਦ ਮੈਂ ਉੱਥੇ ਗਿਆ ਸੀ ਤੇ 2023 ਦੇ ਹੜ੍ਹਾਂ ਤੋਂ ਬਾਅਦ ਜਿਹੜਾ ਉੱਥੇ ਭਿਆਨਕ ਦ੍ਰਿਸ਼ ਦੇਖਣ ਨੂੰ ਮਿਲਿਆ ਸੀਗਾ, ਜਿਹਦੇ 'ਚ ਬਹੁਤ ਜ਼ਿਆਦਾ ਲੋਕਾਂ ਦੀ ਜ਼ਮੀਨਾਂ, ਵਾਹੀਯੋਗ ਜਿਹੜੀਆਂ ਫਸਲਾਂ, ਜਿਸ 'ਚ ਝੋਨਾ ਤੇ ਮਕਾਨ, ਉਹਨਾਂ ਦੇ ਮਾਲ ਡੰਗਰ, ਉਹ ਸਾਰਾ ਰੁੜ੍ਹ ਗਿਆ ਸੀਗਾ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ। ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਵੀ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਰਾਤ ਡਰ ਵਾਲਾ, ਸਹਿਮ ਵਾਲਾ ਮਾਹੌਲ ਬਣ ਗਿਆ ਤੇ ਜਿਹੜਾ ਧੁੱਸੀ ਬੰਨ੍ਹ ਇੱਕ ਬਣਿਆ ਹੋਇਆ ਹੈ ਬੇਲਾ ਠਾਕਰਾਂ ਦੇ ਵਿੱਚ, ਕਹਿ ਲਈਏ ਗੋਲਡਨ ਤੇ HP stone crusher ਉਹਦੇ ਨੇੜੇ ਕਹਿ ਲਈਏ, ਜਾਂ ਹੰਦਵਾਲ ਦੇ ਥਲਕੇ ਪਾਸੇ ਨੂੰ, ਹਿਮਾਚਲ ਵਾਲੇ ਪਾਸੇ ਨੂੰ, ਜਿੱਥੋਂ ਕਹਿ ਲਈਏ ਵੀ ਜੱਟ ਵੇਲੀ ਜਾਂ ਹੋਰ ਏਰੀਏ ਨੂੰ ਪਾਣੀ ਆਉਣ ਦੀ ਸੰਭਾਵਨਾ ਹੋ ਜਾਂਦੀ ਹੈ। ਤੇ ਉਸ ਜਗ੍ਹਾ ਦੇ ਉੱਪਰ ਰਾਤ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਪੂਰੇ ਮੰਡ ਦੇ ਵਿੱਚ ਲੋਕ ਇਕੱਠੇ ਹੋ ਕੇ ਹੋ ਗਏ, ਇਸੀ ਡਰ ਕਰਕੇ ਵੀ ਕਿਤੇ ਧੁੱਸੀ ਬੰਨ੍ਹ ਤਾਂ ਨਹੀਂ ਟੁੱਟ ਗਿਆ। ਤੇ ਰਾਤ ਇਹ ਬਿਲਕੁਲ ਸੁਚੇਤ ਸੀਗਾ। ਉੱਥੋਂ ਲੋਕਲ ਜਿਹੜੇ ਜਰਨਲਿਸਟ ਹੈਗੇ ਆ ਗੁਰਮੁਖ ਹਲਚਲ ਨਿਊਜ਼ ਤੇ, ਉਹਨਾਂ ਨੇ ਬਕਾਇਦਾ ਕਵਰ ਰਾਤ ਦਿੱਤੀ ਵੀ, ਜਿਹਦੇ ਕਰਕੇ ਥੋੜ੍ਹੀ ਜਿਹੀ ਸ਼ਾਂਤੀ ਹੋਈ ਵੀ। ਤੇ ਥੋੜ੍ਹਾ ਜਿਹਾ ਮੇਰੀ ਬੇਨਤੀ ਹੈ ਵੀ ਜਿੰਨੇ ਵੀ ਸਾਡੇ ਇਸ ਇਲਾਕੇ ਦੇ ਵਿੱਚ ਸਰਪੰਚ, ਪੰਚ ਜਾਂ ਮੋਹਤਬਰ ਹੈ, ਉਹ ਥੋੜ੍ਹੇ ਜਿਹੇ ਸੁਚੇਤ ਰਹਿਣ। ਤੇ ਜਦੋਂ ਇਹ ਥੋੜ੍ਹਾ ਪਾਣੀ ਜਾਂ ਕਿਤੇ, ਕਿਉਂਕਿ ਸ਼ਾਮ ਨੂੰ ਅਜਿਹੀ ਘਟਨਾ ਵਾਪਰਦੀ ਹੈ ਤੇ ਸਾਰੀ ਰਾਤ ਕੱਢਣੀ ਬਹੁਤ ਜ਼ਿਆਦਾ ਮੁਸ਼ਕਲ ਹੁੰਦੀ ਹੈ। ਖੁਦ ਸਾਨੂੰ ਨਹੀਂ ਮਤਲਬ ਰਾਤ ਨੀਂਦ ਆਈ ਵੀ ਪਤਾ ਨਹੀਂ ਕੀ ਹਾਲਤ ਉੱਥੇ ਬਣੀ ਹੋਣੀ ਹੈ। ਤੇ ਥੋੜ੍ਹਾ ਜਿਹਾ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਵੀ ਜੇ ਹੋਇਆ ਹੈ ਤਾਂ ਸੰਜੀਦਗੀ ਦੇ ਨਾਲ ਖੁਦ ਨਜਿੱਠਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਤੇ ਕਿਉਂਕਿ ਜਦੋਂ ਨਹੀਂ ਅਜਿਹੀ ਘਟਨਾ ਹੁੰਦੀ ਹੈ ਤੇ ਲੋਕਾਂ ਦੇ ਵਿੱਚ ਇਹ ਹੋ ਜਾਂਦਾ ਵੀ ਸ਼ੇਰ ਆਇਆ, ਸ਼ੇਰ ਆਇਆ ਵਾਲੀ ਹਾਲ ਹੋ ਜਾਂਦੀ ਹੈ, ਵੀ ਜਦੋਂ ਅਸਲ ਦੇ ਵਿੱਚ ਪਾਣੀ ਆਏਗਾ ਤੇ ਲੋਕ ਉਸ ਭੱਜ ਨੱਠ ਦੇ ਵਿੱਚ ਨਾ ਲੱਗਣ ਤੇ ਕਿਤੇ ਵੱਧ ਹਾਦਸਾ ਹੋ ਸਕਦਾ ਹੈ। ਅੱਜ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਵੀ ਕਰ ਰਹੇ ਹਾਂ ਵੀ ਪਾਣੀ ਜਿਹੜਾ ਹੈ ਤਾਂ ਬਹੁਤ ਜ਼ਿਆਦਾ ਹੈ, ਮਤਲਬ ਲਗਭਗ 56 ਕੁ ਹਜ਼ਾਰ ਕਿਊਸਿਕ ਦੱਸ ਰਹੇ ਆ, ਮਤਲਬ 55-56 ਹਜ਼ਾਰ ਕਿਊਸਿਕ ਪਾਣੀ ਜਿਹੜਾ ਲਗਾਤਾਰ ਬਿਆਸ ਤੋਂ 52 ਗੇਟਾਂ ਤੋਂ ਰਿਲੀਜ਼ ਕੀਤਾ ਜਾ ਰਿਹਾ ਹੈ। ਤਾਂ ਜਿਹੜਾ ਹਿਮਾਚਲ ਵਾਲੇ ਪਾਸੇ ਜਿਹੜਾ ਦਰਿਆ ਆ, ਉਹਦੇ 'ਚ ਬਹੁਤ ਜ਼ਿਆਦਾ ਚੱਲਦਾ ਪਿਆ ਆ ਤੇ ਉਸੀ ਦਰਿਆ ਦੇ ਹਿਮਾਚਲ ਵਾਲੇ ਪਾਸੇ ਜਿਹੜਾ ਥਲਕੇ ਪਿੰਡਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਨੁਕਸਾਨ ਵੀ ਹੋ ਰਿਹਾ ਹੈ। ਕਈ ਪਿੰਡਾਂ ਦੇ ਵਿੱਚ ਪਾਣੀ ਹੈ, ਕਈ ਉੱਥੇ ਕਹਿ ਲਈਏ ਵੀ ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਰਲਾ ਪਾਸਾ ਕਹਿ ਲਈਏ ਵੀ ਜਿਹੜਾ ਸਾਡਾ ਹੈਗਾ ਹੈ, ਮੰਡ ਲੁਧਿਆਣਾ ਦਾ ਕਹਿ ਲਈਏ, ਜਿਹ 'ਚੋਂ ਕਹਿ ਲਈਏ ਬੇਲਾ ਠਾਕਰਾ ਵਾਲਾ ਏਰੀਆ, ਇਹ ਹਾਲੇ ਬਚਿਆ ਹੋਇਆ, ਜੱਟ ਹਵੇਲੀ ਜਿਹ 'ਚੋਂ ਕਹਿ ਲਈਏ, ਇੱਥੇ ਹਾਲੇ ਤੱਕ ਪਾਣੀ ਹੈ ਨਹੀਂ। ਇਹਦਾ ਵੱਡਾ ਕਾਰਨ ਇਹੀ ਹੈ ਵੀ ਜਿਹੜੀ ਧੁੱਸੀ ਬੰਨ੍ਹ ਹੈ, ਜਿਹਦੀਆਂ ਤਸਵੀਰਾਂ ਤੁਸੀਂ ਦੇਖ ਵੀ ਰਹੇ ਹੋ, ਇਹ ਕਾਫੀ ਜ਼ਿਆਦਾ ਮਿਹਨਤ ਦੇ ਨਾਲ ਕਾਫੀ ਜ਼ਿਆਦਾ ਚੌੜਾ ਕਰ ਦਿੱਤਾ ਗਿਆ ਹੈ। ਤੇ ਸੰਭਾਵਨਾ ਵੀ ਇਹ ਹੈ ਵੀ ਜੇ ਪਾਣੀ ਇਸੀ ਇੰਨੀ ਕੁ ਰਫ਼ਤਾਰ ਦੇ ਵਿੱਚ ਰਹਿੰਦਾ ਤੇ ਇਹ ਵਧੀਆ ਬਚ ਸਕਦਾ ਤੇ ਇਹ ਇਲਾਕਾ ਬਚਿਆ ਰਹਿ ਸਕਦਾ ਹੈ। ਇਹ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨੀ ਸੀਗੀ ਵੀ ਹੁਣ ਮੌਜੂਦਾ ਹਾਲਤ ਜਿਹੜੀ ਕਹਿ ਲਈਏ ਵੀ ਪਾਣੀ ਨੂੰ ਲੈ ਕੇ ਹੈ, ਬਿਆਸ ਦਰਿਆ ਤੋਂ ਜਿਹੜਾ ਕਹਿ ਲਈਏ ਵੀ 52 ਗੇਟ ਤੋਂ ਜਿਹੜਾ ਹੈ ਪੌਂਗ ਡੈਮ ਦੇ ਹੇਠਾਂ ਬਣਿਆ ਹੋਇਆ ਜਿਹੜਾ 52 ਗੇਟ ਹੈ, ਉਹਨਾਂ ਤੋਂ ਜਿਹੜਾ ਪਾਣੀ ਛੱਡਿਆ ਜਾ ਰਿਹਾ ਹੈ, ਉਹ ਹੇਠਾਂ ਜੇ ਗੱਲ ਕਰਨੀ ਹੋਵੇ ਤੇ ਹੇਠਾਂ ਅੰਡਰ ਕੰਟਰੋਲ ਹੈ। ਪੰਜਾਬ ਵਾਲੇ ਪਾਸੇ ਕਿਸੇ ਪ੍ਰਕਾਰ ਦੀ ਪ੍ਰੋਬਲਮ ਜਿਹੜੇ ਸਾਡੇ ਉਤਲੇ ਪਿੰਡ ਹੈ ਇਹਨਾਂ ਤੇ ਨਹੀਂ ਆ ਰਹੀ ਤੇ ਹਿਮਾਚਲ ਦੇ ਕੁਝ ਥਲਕੇ ਪਿੰਡਾਂ ਦੇ ਵਿੱਚ ਜ਼ਰੂਰ ਨੁਕਸਾਨ ਲੋਕਾਂ ਨੂੰ ਚੱਕਣਾ ਪੈ ਰਿਹਾ ਹੈ। ਤੇ ਆਸ ਕਰਦੇ ਹਾਂ ਵੀ ਉੱਪਰ ਬਾਰਿਸ਼ ਘੱਟ ਹੋਵੇ ਆਉਣ ਵਾਲੇ ਸਮੇਂ ਦੇ ਵਿੱਚ ਤੇ ਬਿਲਕੁਲ ਸਹੀ ਸਲਾਮਤੀ ਦੇ ਨਾਲ ਜਿਹੜਾ ਹੈ ਇਹ ਬਰਸਾਤ ਨਿਕਲ ਜਾਣ। ਅਸੀਂ ਪ੍ਰਸ਼ਾਸਨ ਦੇ ਵੱਲੋਂ, ਚਾਹੇ ਪੰਜਾਬ ਦਾ ਹੈ, ਚਾਹੇ ਹਿਮਾਚਲ ਦਾ ਹੈ ਤੇ ਚਾਹੇ ਦੋਨੇ ਸਰਕਾਰਾਂ ਹੈ, ਚਾਹੇ ਪੰਜਾਬ ਤੇ ਹਿਮਾਚਲ ਦੀ, ਇਹ ਜ਼ਰੂਰ ਮੰਗ ਕਰਦੇ ਹਾਂ ਕਿ ਬਿਆਸ ਦਰਿਆ ਦਾ ਜਿਹੜਾ ਕੋਰਸ ਹੈ, ਉਹਨਾਂ ਦੇ ਦੋਨੇ ਕਿਨਾਰਿਆਂ ਨੂੰ ਚੈਨਲਾਈਜ਼ ਕਰਨਾ ਚਾਹੀਦਾ ਹੈ, ਪੱਕੇ ਤੌਰ ਤੇ ਚੈਨਲਾਈਜ਼ ਕਰਨਾ ਚਾਹੀਦਾ ਹੈ। ਇਹ ਮੰਗ ਲੋਕਾਂ ਨੂੰ ਵੀ ਹੁਣ ਕਰਨੀ ਚਾਹੀਦੀ ਹੈ ਅਫਸਰਾਂ ਤੋਂ, ਕਿਉਂਕਿ 2023 ਦੇ ਵਿੱਚ ਪ੍ਰੋਬਲਮ ਆਈ ਹੈ, ਹੁਣ 25, 24 ਦੇ ਵਿੱਚ ਵੀ ਇੱਦਾਂ ਡਰ ਡਰ ਕੇ ਕੱਢਿਆ, 25 ਪੂਰਾ ਡਰ ਡਰ ਕੇ ਕੱਢ ਰਹੇ, ਹਾਲਾਤ ਅਜਿਹੇ ਹੀ ਬਣੇ ਹੋਏ ਆ ਤੇ ਰੋਜ਼ ਅਜਿਹੇ ਡਰ ਦੇ ਵਿੱਚੋਂ ਨਿਕਲਦੇ ਸਰਕਾਰ ਇੱਕ ਪਰਮਾਨੈਂਟ ਇਲਾਜ ਕਰੇ। ਹਿਮਾਚਲ ਦੇ ਕਈ ਇਲਾਕਿਆਂ ਦੇ ਵਿੱਚ ਜਿਹੜੀ ਹੈ ਖੱਡਾਂ ਆ, ਊਨੇ ਵਾਲੇ ਪਾਸੇ ਕਰੀਏ ਵੀ ਚੈਨਲਾਈਜ਼ ਕੀਤੀਆਂ ਗਈਆਂ ਤੇ ਬਿਆਸ ਦਾ ਜਿਹੜਾ ਇਹ ਕੋਰਸ ਹੈਗਾ ਹੈ, ਇੱਥੇ ਇਹਨੂੰ ਬਿਆਸ ਦਰਿਆ ਨੂੰ ਦੇ ਨੈਚੁਰਲ ਕੋਰਸ ਨੂੰ ਜਿਹੜਾ ਚੈਨਲਾਈਜ਼ ਕਰਨਾ ਚਾਹੀਦਾ ਤੇ ਜਿਹੜਾ ਉਹਦੇ ਵਿਚਲਾ ਏਰੀਆ ਆ, ਉਹਨੂੰ ਨੋ ਮਾਈਨਿੰਗ ਜ਼ੋਨ ਐਲਾਨਣਾ ਚਾਹੀਦਾ, ਤਾਂ ਕਿ ਜਿਹੜਾ ਹੈ ਪੱਕੇ ਤੌਰ ਤੇ ਪਾਣੀ ਜਿੰਨਾ ਮਰਜ਼ੀ ਆਏ, ਉਹਦਾ ਜਿਹੜਾ ਆ ਪ੍ਰੋਪਰ ਪ੍ਰਬੰਧ ਰਵੇ ਤੇ ਲੋਕਾਂ ਨੂੰ ਡਰ ਨਾ ਹੋਵੇ। ਕੱਚੀਆਂ ਧੁੱਸੀਆਂ ਮਾੜੀ ਮੋਟੀ ਬਣੀਆਂ, ਜਦੋਂ ਬੇਹਿਸਾਬਾ ਪਾਣੀ ਆਣਾ ਤਾਂ ਉਹਦੇ ਅੱਗੇ ਬਿਲਕੁਲ ਨਹੀਂ ਟਿਕਣੀਆਂ ਆ। ਇਹਦਾ ਪ੍ਰੋਪਰ ਇਲਾਜ ਦੋਨੇ ਸਰਕਾਰਾਂ ਨੂੰ ਤੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਜ਼ਰੂਰ ਲਿਖ ਕੇ ਇਹਦੇ ਉੱਪਰ ਤੱਕ ਭੇਜਣਾ ਚਾਹੀਦਾ ਹੈ, ਤਾਂ ਕਿ ਆਉਣ ਵਾਲੇ ਸਮੇਂ 'ਚ ਇਹ ਡਿਮਾਂਡ ਬਣੇ, ਅੱਜ ਨਾ ਤਾਂ ਕੱਲ੍ਹ ਇਹ ਡਿਮਾਂਡ ਪੂਰੀ ਹੋਵੇ ਤੇ ਲੋਕ ਜਿਹੜੇ ਆ ਇਸ ਇਲਾਕੇ ਦੇ ਵਿੱਚ, ਕਿਉਂਕਿ ਆਬਾਦੀ ਬਹੁਤ ਜ਼ਿਆਦਾ ਹੁਣ ਮੰਡ ਦੇ ਵਿੱਚ ਵੱਧ ਗਈ ਹੈ, ਤੇ ਉਸ ਆਬਾਦੀ ਨੂੰ ਬਚਾਉਣ ਦੇ ਲਈ, ਉਸ ਇਲਾਕੇ ਦੇ ਵਿੱਚ ਜਿਹੜਾ ਹੁਣ ਫਸਲਾਂ ਬਹੁਤ ਜ਼ਿਆਦਾ ਹੁੰਦੀਆਂ, ਉਹ ਸਾਰੀ ਖੇਤੀ ਨੂੰ ਬਚਾਉਣ ਦੇ ਲਈ ਸਾਨੂੰ ਜੱਦੋਜਹਿਦ ਕਰਨੀ ਚਾਹੀਦੀ ਹੈ। ਇਹ ਮੈਂ ਸਾਰੀ ਤੁਹਾਡੇ ਨਾਲ ਗੱਲਬਾਤ ਸਾਂਝੀ ਕੀਤੀ ਹੈ ਵੀ ਹਾਲ ਦੀ ਘੜੀ ਪਾਣੀ ਨੂੰ ਲੈ ਕੇ ਕੋਈ ਡਰਨ ਵਾਲੀ ਜਿਹੜੀ ਸਥਿਤੀ ਸਾਡੇ ਇਸ ਖੇਤਰ ਦੇ ਵਿੱਚ ਬਿਲਕੁਲ ਨਹੀਂ ਹੈ। ਧੰਨਵਾਦ।